ਹਾਂਜੀ, ਪ੍ਰੇਜ਼ the Lord ਦੋਸਤੋ, God is One T V ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਸਵਰਗਵਾਸੀ ਸ੍ਰੀਮਤੀ ਨੀਲਮ ਜੀ ਦੀ ਯਾਦ ਵਿੱਚ ਪਹਿਲਾ ਕ੍ਰਿਕਟ ਟੂਰਨਾਮੈਂਟ, ਜੋ ਕਿ ਸ਼ੇਰ ਗਿੱਲ ਯੂਥ ਕਲੱਬ ਵੱਲੋਂ ਪਿੰਡ ਸਰਸਪੁਰ ਵਿੱਚ ਕਰਵਾਇਆ ਗਿਆ ਅਤੇ ਸੁਖ ਭੰਡਾਰ ਚਰਚ ਦੇ ਸਰਪ੍ਰਸਤ ਮਾਨਯੋਗ ਬਿਸ਼ਪ ਰਿਆਜ਼ ਮਸੀਹ ਤੇਜਾ ਜੀ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਅਤੇ ਨੌਜਵਾਨ ਪੀੜ੍ਹੀ ਨੂੰ ਇੱਕ ਬਹੁਤ ਹੀ ਵਧੀਆ ਮੈਸੇਜ ਦਿੱਤਾ, ਨਸ਼ੇ ਛੱਡੋ, ਕੋਹੜ ਵੱਢੋ, ਆਪਣਾ ਅਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ ਅਤੇ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦਿਓ। ਪੱਤਰਕਾਰ ਮਲਕੀਤ ਹੰਸ ਸੁਚਾਨੀਆ ਦੀ ਇੱਕ ਖਾਸ report, God is One T V. ਧੰਨਵਾਦ।
ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਤੇਈ ਪੰਜ ਦੋ ਹਜ਼ਾਰ ਪੱਚੀ ਨੂੰ ਸ਼ੇਰਗਿੱਲ ਯੂਥ ਕਲੱਬ ਪਿੰਡ ਸਰਸਪੁਰ ਵੱਲੋਂ, ਬੜੇ ਮਾਣ ਵਾਲੀ ਗੱਲ ਆ ਕਿ ਨੌਜਵਾਨਾਂ ਦਾ ਇਹ ਚੰਗਾ ਉਪਰਾਲਾ, ਜਿਹਦੇ ਵਿੱਚ ਲਗਭਗ ਗਿਆਰਾਂ ਟੀਮਾਂ ਨੇ ਭਾਗ ਲਿਆ। ਪੂਰੇ ਪੰਜਾਬ ਭਰ ਤੋਂ ਦੂਰੋਂ ਨੇੜਿਓਂ ਟੀਮਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਤੇ ਨੌਜਵਾਨਾਂ ਨੇ ਗਰਮੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਬੜਾ ਉਤਸ਼ਾਹ ਵਿਖਾਇਆ, ਜਿਹਦੇ ਚਲਦਿਆਂ ਜਿਹੜਾ ਹੁਣ ਲਾਸਟ ਵਿੱਚ ਆ ਕੇ ਫਾਈਨਲ ਰਾਉਂਡ ਹੋਇਆ, ਉਹਦੇ ਵਿੱਚ ਕਲੱਬ ਵੱਲੋਂ ਜੇਤੂ ਟੀਮ ਨੂੰ ਇਕਵੰਜਾ ਸੌ ਰੁਪਈਆ ਔਰ ਦੂਸਰੀ ਟੀਮ ਨੂੰ ਇੱਕੀ ਸੌ ਰੁਪਈਆ ਜਿਹੜਾ ਮਾਣ ਵਜੋਂ ਦਿੱਤਾ ਗਿਆ। ਇਹ ਬੜਾ ਚੰਗਾ ਉਪਰਾਲਾ, ਜਿਵੇਂ ਕਿ ਸਾਡੀ ਪੰਜਾਬ ਸਰਕਾਰ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ, ਇੱਕ ਬੜੇ ਸੁਚੱਜੇ ਢੰਗ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਗਿਆ। ਇਹ ਜਿਹੜਾ ਬੀੜਾ ਚੁੱਕਿਆ ਮਾਨ ਸਰਕਾਰ ਨੇ, ਬੜਾ ਵਧੀਆ। ਸਰਕਾਰਾਂ ਪਹਿਲੋਂ ਤੋਂ ਵੀ ਆਉਂਦੀਆਂ ਜਾਂਦੀਆਂ ਰਹੀਆਂ ਨੇ, ਪਰ ਇਹ ਉਪਰਾਲਾ ਬਹੁਤ ਵਧੀਆ। ਇਹਦੇ ਵਿੱਚ ਸਾਡੇ ਜ਼ਿਲ੍ਹੇ ਦੇ, ਸਾਡੇ ਇਲਾਕੇ ਦੇ ਜਿਹੜੇ ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਜੀ ਧਾਲੀਵਾਲ ਤੇ ਕਾਰਜਕਾਰੀ ਪ੍ਰਧਾਨ, ਵਾਈਸ ਪ੍ਰਧਾਨ ਸਾਡੇ ਸ਼ਮਸ਼ੇਰ ਸਿੰਘ ਕਲਸੀ ਸਾਹਿਬ, ਸਪੈਲ ਸਾਹਿਬ, ਉਹਨਾਂ ਦੇ ਜਿਹੜੇ ਪੂਰੇ ਟੀਮ ਵੱਲੋਂ ਇੱਥੇ ਜਿਹੜਾ ਪ੍ਰੋਗਰਾਮ ਇਹਨਾਂ ਨੌਜਵਾਨਾਂ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਇਹ ਪੂਰੇ ਜਿੰਨੇ ਵੀ ਪਤਵੰਤੇ ਸਾਡੇ ਐਮਐਲਏ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਜ਼ਿਲ੍ਹੇ ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਕਹਿ ਦਈਏ ਵੀ ਉਸੇ ਮੁਹਿੰਮ ਦੇ ਤਹਿਤ ਇਹ ਸਾਡੇ ਪ੍ਰਧਾਨ ਅਜੇ ਮਸੀਹ ਤੇ ਇਹਨਾਂ ਦੀ ਪੂਰੀ ਟੀਮ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੋੜਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਤੇ ਇਹ ਬੜਾ ਉਪਰਾਲਾ ਜਿਹੜਾ ਸ਼ਲਾਘਾਯੋਗ ਆ ਤੇ ਇਹਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਏ ਉਹ ਥੋੜੀ ਆ। ਤੇ ਮੈਂ ਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਹੁਣੇ ਹੁਣੇ ਮੈਸੇਜ ਮਿਲਿਆ ਵੀ ਅੱਗੇ ਤੋਂ ਇਹ ਗਾਂਹ ਨੂੰ ਕਬੱਡੀ ਟੂਰਨਾਮੈਂਟ ਵੀ ਕਰਵਾ ਰਹੇ ਨੇ ਤੇ ਇਹ ਜਿਹੜਾ ਕ੍ਰਿਕਟ ਟੂਰਨਾਮੈਂਟ ਆ, ਇਹ ਵੀ ਸਾਲ ਦੇ ਵਿੱਚ ਜਿਹੜਾ ਉਹ ਲਗਭਗ ਦੋ ਤਿੰਨ ਵਾਰੀ ਜਿਹੜਾ ਹੋ ਜਾਣਾ ਚਾਹੀਦਾ ਕਲੱਬ ਵੱਲੋਂ, ਤੇ ਹੋਰ ਵੀ ਕਲੱਬ ਜਿਹੜਾ ਚੰਗੇ ਉਪਰਾਲੇ ਕਰ ਰਿਹਾ ਨੌਜਵਾਨਾਂ ਨੂੰ ਚੰਗੀ ਸੇਧ ਦੇਣ ਵਾਸਤੇ, ਇਹ ਸ਼ਲਾਘਾ ਦੇ ਯੋਗ ਆ। ਤੇ ਅੱਜ ਦਾ ਜਿਹੜਾ ਆਪਣਾ ਟੂਰਨਾਮੈਂਟ ਕਰਵਾਇਆ ਗਿਆ ਸਾਡੀ ਭੈਣ ਜੀ ਦੀ ਯਾਦ ਦੇ ਵਿੱਚ, ਨੌਜਵਾਨਾਂ ਵੱਲੋਂ ਇੱਕ ਇੱਕ ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਮੋੜਨ ਵਾਸਤੇ ਕਰਵਾਇਆ ਗਿਆ। ਸਾਡੇ ਪ੍ਰਧਾਨ ਪ੍ਰਧਾਨ ਜੀ ਵੀ ਨਾਲ ਖੜੇ ਨੇ, ਇਹ ਪਤਵੰਤੇ ਸੱਜਣ ਪਿੰਡ ਸਰਸਪੁਰ ਦੇ ਨਾਲ ਖੜੇ ਨੇ, ਹੋਰ ਵੀ ਸਾਡੇ ਮੈਂਬਰ ਸਾਹਿਬ ਤੇ ਹੋਰ ਪਤਵੰਤੇ ਸਾਰੇ ਨਾਲ ਖੜੇ ਨੇ। ਅਸੀਂ ਧੰਨਵਾਦੀ ਹਾਂ ਇਹਨਾਂ ਨੌਜਵਾਨਾਂ ਦੇ, ਆਪਣੇ ਪਤਵੰਤੇ ਸੱਜਣਾਂ ਦੇ ਔਰ ਸਾਰੀਆਂ ਟੀਮਾਂ ਦੇ, ਜਿਨ੍ਹਾਂ ਨੇ ਦੂਰੋਂ ਦੂਰੋਂ ਆ ਕੇ ਇੱਥੇ ਭਾਗ ਲਿਆ। ਇਹਦੇ ਵਿੱਚ ਬਹੁਤ ਸਾਰੇ ਸਟੂਡੈਂਟ ਵੀ ਨੇ ਜਿਹੜੇ ਅਜੇ ਸਕੂਲਾਂ ਵੱਲੋਂ ਖੇਡ ਰਹੇ ਨੇ। ਇਹ ਬੜਾ ਚੰਗਾ ਉਪਰਾਲਾ ਤੇ ਮੈਂ ਸਾਰੇ ਸਰਕਾਰੀ, ਗੈਰ ਸਰਕਾਰੀ ਸਕੂਲ ਦੇ ਸਟੂਡੈਂਟਾਂ ਨੂੰ ਇਹ ਬੇਨਤੀ ਕਰਾਂਗਾ ਔਰ ਨਾਲ ਹੀ ਪ੍ਰੇਰਨਾ ਦਿਆਂਗਾ ਭਈ ਤਗੜੇ ਹੋ ਕੇ ਖੇਡਾਂ 'ਚ ਭਾਗ ਲਓ ਤੇ ਨਸ਼ੇ ਵਰਗੀ ਅਲਾਮਤ ਤੋਂ ਪੰਜਾਬ ਨੂੰ ਬਚਾਓ। ਬਹੁਤ ਬਹੁਤ ਧੰਨਵਾਦ ਜੀ ਸਭ ਦਾ ਜੀ।
ਬਿਸ਼ਪ ਰਿਆਜ਼ ਮਸੀਹ ਤੇਜਾ ਸਾਹਿਬ ਵੱਲੋਂ ਪ੍ਰਬੰਧਕ ਕਮੇਟੀ ਨੂੰ ਗਿਆਰਾਂ ਹਜ਼ਾਰ ਦਾ ਇਨਾਮ ਦਿੱਤਾ ਗਿਆ। ਬਾਜੀ ਮਾਰੋ ਤਾੜੀ ਯਾਰ ਜ਼ੋਰਦਾਰ।